ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਰਜਿਸਟਰਡ ਪੰਜਾਬ ਭਾਰਤ ਅਤੇ ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਵੱਲੋਂ ਪਾਵਨ ਵਾਲਮੀਕਿ ਤੀਰਥ ਤੋਂ ਬ੍ਰਹਮ ਜੋਤੀ ਲੈ ਕੇ ਸ੍ਰੀ ਰਾਮ ਲੀਲਾ ਮੰਦਰ ਅਯੋਧਿਆ ਤੱਕ ਧਰਮ ਜੋੜੋ ਯਾਤਰਾ ਰੇਲਵੇ ਸਟੇਸ਼ਨ ਤੱਕ ਸ਼ੋਭਾ ਯਾਤਰਾ ਦੇ ਰੂਪ ਵਿੱਚ ਕੱਢੀ ਜਾਵੇਗੀ। ਇਸ ਮੌਕੇ ਅਜੇ ਜਗੋਟਾ, ਅਮਿਤ ਮੋਨੂ, ਸੰਤ ਦਲਬੀਰ ਗਿਰੀ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਰਜਿਸਟਰ ਪੰਜਾਬ ਭਾਰਤ ਦੇ ਸੰਤ ਰਵਿੰਦਰ ਗਿਰੀ, ਇੰਟਰਨੈਸ਼ਨਲ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ ਦੇ ਰਾਸ਼ਟਰੀ ਪ੍ਰਧਾਨ ਰਾਜਕੁਮਾਰ ਅਟਵਾਲ, ਸੰਜੀਵ, ਰੋਹਿਤ ਸਹੋਤਾ, ਦੀਪਕ ਆਨੰਦ, ਪ੍ਰਿੰਸ ਸ਼ਾਮਿਲ ਸੀ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਰਾਜਕੁਮਾਰ ਅਟਵਾਲ, ਰਾਸ਼ਟਰੀ ਅਧਿਅਕਸ਼, ਅੰਤਰਰਾਸ਼ਟਰੀ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਭਾਰਤ। ਅੱਜ ਪਰਮਪਿਤਾ ਭਗਵਾਨ ਵਾਲਮੀਕੀ ਪਾਵਨ ਵਾਲਮੀਕੀ ਆਸ਼ਰਮ ਦੇ ਵਿੱਚ ਸੰਤ ਸਮਾਜ ਦੀ ਅਗਵਾਈ ਦੇ ਵਿੱਚ ਜਿਹੜੀ 20 ਫਰਵਰੀ ਨੂੰ ਪਾਵਨ ਵਾਲਮੀਕਿ ਤੀਰਥ ਤੋਂ 10 ਵਜੇ ਧਰਮ ਜੋੜੋ ਯਾਤਰਾ ਬ੍ਰਹਮ ਜੋਤੀ ਲੈ ਕੇ ਅਯੋਧਿਆ ਰਾਮ ਮੰਦਰ ਜਾ ਰਹੀ ਹੈ ਔਰ ਪੂਰੀ ਕਮੇਟੀ ਸਾਡੀ ਅੱਜ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਲਈ ਆਈ ਹੈ ਔਰ ਸੰਤ ਸਮਾਜ ਨੂੰ ਬੇਨਤੀ ਕਰਨ ਆਈ ਹੈ ਵੀ ਸੰਤ ਸਮਾਜ ਦੀ ਜਿਹੜੀ ਅਗਵਾਈ ਆ, ਉਹਦੇ ਵਿੱਚ ਇਹ ਧਰਮ ਜੋੜੋ ਯਾਤਰਾ ਜਿਹੜੀ ਹੈ ਇਹ ਜਾ ਰਹੀ ਹੈ। ਔਰ ਜਿਹੜੀ ਸਪੈਸ਼ਲ ਟ੍ਰੇਨ ਹੈ ਅੰਮ੍ਰਿਤਸਰ ਤੋਂ ਅਯੋਧਿਆ ਲਈ 20 ਫਰਵਰੀ ਨੂੰ ਅੰਮ੍ਰਿਤਸਰ ਸਟੇਸ਼ਨ, ਜੰਡਿਆਲਾ ਗੁਰੂ, ਜਲੰਧਰ, ਲੁਧਿਆਣਾ, ਧੂਰੀ ਔਰ ਉੱਥੋਂ ਹੁੰਦੀ ਹੋਈ ਰਾਜਪੁਰਾ ਅੰਬਾਲੇ ਤੋਂ ਜਿਹੜਾ ਇਹਦਾ ਰੂਟ ਆ ਔਰ ਸਪੈਸ਼ਲ ਟ੍ਰੇਨ। ਅਸੀਂ ਧੰਨਵਾਦ ਕਰਦੇ ਹਾਂ ਰੇਲਵੇ ਬੋਰਡ ਦਾ ਵੀ, ਜਿਨ੍ਹਾਂ ਨੇ ਇਹ ਸਪੈਸ਼ਲ ਟ੍ਰੇਨ ਜਿਹੜੀ ਆ ਉਹ ਬ੍ਰਹਮ ਜੋਤੀ ਪਾਵਨ ਵਾਲਮੀਕੀ ਤੀਰਥ ਤੋਂ ਅਯੋਧਿਆ ਜਾਣੀ ਆ, ਉਹਦਾ ਸਾਥ ਦਿੱਤਾ। ਔਰ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਓ ਸਾਰੇ 20 ਫਰਵਰੀ ਨੂੰ ਧੁੰਮ ਧਮਾ ਕੇ ਔਰ ਪਾਵਨ ਵਾਲਮੀਕਿ ਤੀਰਥ ਤੋਂ ਅਯੋਧਿਆ ਲਈ ਚੱਲੀਏ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵੀ ਜਿਨ੍ਹਾਂ ਨੇ ਸਾਡਾ ਇਸ ਧਰਮ ਜੋੜੋ ਯਾਤਰਾ ਦੇ ਵਿੱਚ ਸਾਥ ਦਿੱਤਾ ਔਰ ਅੱਗੇ ਤੋਂ ਦੇਣਾ ਵੀ ਆ। ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਮੈਂ ਬਾਬਾ ਰਵਿੰਦਰ ਗਿਰੀ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਰਜਿਸਟਰ ਪੰਜਾਬ ਦੇ ਮੁੱਖ ਸੰਚਾਲਕ ਦੇ ਮਾਧਿਅਮ ਤੋਂ ਧਰਮ ਜੋੜੋ ਯਾਤਰਾ ਦੇ ਸੰਦੇਸ਼ ਨੂੰ ਆਪ ਸੰਗਤਾਂ ਦੇ ਨਾਲ ਸਾਂਝਾ ਕਰਦਾ ਹਾਂ ਜੀ। ਅੱਜ ਅਸੀਂ ਸੰਤ ਸਮਾਜ ਦੀ ਅਗਵਾਈ ਵਿੱਚ ਤੇ ਆਪਣੀ ਟੋਲੀ ਨੂੰ ਨਾਲ ਲੈ ਕੇ ਪਾਵਨ ਵਾਲਮੀਕੀ ਤੀਰਥ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਸ਼ੀਰਵਾਦ ਲੈਣ ਦੇ ਲਈ ਅਤੇ ਪਰਮੇਸ਼ਵਰ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਸੱਦਾ ਪੱਤਰ ਦਿੱਤਾ ਗਿਆ, ਜੋ ਕਿ ਧਰਮ ਜੋੜੋ ਯਾਤਰਾ ਦੀ ਆਰੰਭਤਾ ਪਾਵਨ ਵਾਲਮੀਕੀ ਤੀਰਥ ਤੋਂ ਕੀਤੀ ਜਾਵੇਗੀ। 20 ਫਰਵਰੀ ਸਮਾਂ 10 ਵਜੇ ਜੋ ਯਾਤਰਾ ਚਾਲਾ ਪਾਵੇਗੀ, ਵੱਖਰੇ ਵੱਖਰੇ ਪੰਜਾਬ ਦੇ ਸਟੇਸ਼ਨਾਂ ਤੋਂ ਹੁੰਦੀ ਹੋਈ ਅਯੋਧਿਆ ਧਾਮ ਪਹੁੰਚੇਗੀ, ਜੋ ਕਿ ਬ੍ਰਹਮ ਜੋਤੀ ਵਾਲਮੀਕੀ ਤੀਰਥ ਤੋਂ ਲੈ ਕੇ ਜਾਵਾਂਗੇ। ਇੱਥੇ ਦੀ ਜੋਤੀ ਅਯੋਧਿਆ ਧਾਮ ਜਾ ਕੇ ਉੱਥੇ ਦੀ ਜੋਤੀ ਦੇ ਨਾਲ ਮਿਲਣ ਹੋਵੇਗਾ ਤੇ ਉੱਥੇ ਦੀ ਜੋਤੀ ਨੂੰ ਅਸੀਂ 22 ਤਰੀਕ 10 ਵਜੇ ਪੰਜਾਬ ਦੇ ਲਈ ਪਾਵਨ ਵਾਲਮੀਕੀ ਤੀਰਥ ਧਾਮ ਦੇ ਲਈ ਚਾਲੇ ਪਾਵਾਂਗੇ। ਉੱਥੋਂ ਦੀ ਜੋਤੀ ਦਾ 23 ਤਰੀਕ 8:30 ਵਜੇ ਜੋ ਤੀਰਥ ਤੇ ਦੁਬਾਰਾ ਪਹੁੰਚੇਗੀ, ਇੱਥੇ ਜੋਤ ਦੇ ਨਾਲ ਮਿਲਣ ਹੋਵੇਗਾ ਤੇ ਪਰਮੇਸ਼ਵਰ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੁਕਰਾਨਾ ਕਰਕੇ ਸੰਗਤ ਆਪਣੇ ਆਪਣੇ ਘਰਾਂ ਨੂੰ ਚਾਲੇ ਪਾਵੇਗੀ। ਸੋ ਅਸੀਂ ਬੇਨਤੀ ਕਰਦੇ ਹਾਂ ਸੰਤ ਸਮਾਜ ਦੇ ਮਾਧਿਅਮ ਤੋਂ ਇਸ ਯਾਤਰਾ ਦੇ ਵਿੱਚ, ਇਸ ਧਰਮ ਜੋੜੋ ਯਾਤਰਾ ਦੇ ਯੱਗ ਦੇ ਵਿੱਚ ਆਪਣੀਆਂ ਆਪਣੀਆਂ ਸਮੇਂ ਦੀਆਂ, ਆਪਣੇ ਆਪਣੇ ਜ਼ਿੰਮੇਵਾਰੀਆਂ ਦੀਆਂ ਆਹੂਤੀਆਂ ਪਾ ਕੇ ਧਰਮ ਨੂੰ ਜੋੜਨ ਦਾ ਸੰਦੇਸ਼ ਦਈਏ ਅਤੇ ਅੱਛੇ ਭਵਿੱਖ ਦੀ, ਅੱਛੇ ਸਮਾਜ ਦੀ ਸਿਰਜਣਾ ਕਰੀਏ। ਤੇ ਅਸੀਂ ਸੰਤ ਸਮਾਜ ਦੇ ਮਾਧਿਅਮ ਤੋਂ ਤੇ ਆਪਣੀ ਸੰਸਥਾਵਾਂ ਦੇ ਮਾਧਿਅਮ ਤੋਂ ਭਾਰਤ ਸਰਕਾਰ ਦਾ ਵੀ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਪੈਸ਼ਲ ਟ੍ਰੇਨ ਅਲਾਟ ਕਰਕੇ ਸੰਗਤਾਂ ਨੂੰ ਦਰਸ਼ਨ ਕਰਨ ਦਾ ਸੁਭਾਗਿਆ ਪ੍ਰਾਪਤ ਕੀਤਾ ਜੀ। ਸੋ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਜੋ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਰੋਹਿਤ ਸਹੋਤਾ, ਭਗਵਾਨ ਵਾਲਮੀਕੀ ਬਾਣੀ ਪ੍ਰਚਾਰ ਮਹਾਸਭਾ ਤੋਂ ਪ੍ਰੈਜ਼ੀਡੈਂਟ। ਮੈਂ ਪਹਿਲਾਂ ਤਾਂ ਮੀਡੀਆ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਸਮਾਂ ਦਿੱਤਾ ਆਪਣੀ ਗੱਲ ਰੱਖਣ ਦਾ। ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੱਦਾਂ ਕਿ ਤੁਹਾਨੂੰ ਬਾਬਾ ਜੀ ਨੇ ਦੱਸਿਆ ਕਿ ਅਸੀਂ 20 ਫਰਵਰੀ ਨੂੰ ਇੱਕ ਪਾਵਨ ਜੋਤ ਭਗਵਾਨ ਵਾਲਮੀਕੀ ਆਸ਼ਰਮ ਜਲੰਧਰ ਤੋਂ ਲੈ ਕੇ ਅਯੋਧਿਆ ਧਾਮ ਤੱਕ ਲੈ ਕੇ ਜਾ ਰਹੇ ਹਾਂ ਔਰ 22 ਫਰਵਰੀ 2025 ਨੂੰ ਅਸੀਂ ਉੱਥੋਂ ਪਾਵਨ ਜੋਤ ਲੈ ਕੇ ਵਾਪਸ ਵਾਲਮੀਕੀ ਤੀਰਥ ਆ ਰਹੇ ਹਾਂ, ਜਿੱਥੋਂ ਅਸੀਂ ਦਰਜਾ ਬਦਰਜਾ ਔਰ ਪੂਰੀ ਸੰਗਤ ਨੂੰ ਹਰ ਸਟੇਸ਼ਨ ਤੋਂ ਨਾਲ ਲੈ ਕੇ ਜਾ ਰਹੇ ਹਾਂ, ਜਿਸ 'ਚ ਲੰਗਰਾਂ ਦਾ, ਹਰ ਚੀਜ਼ ਦਾ ਵਿਸ਼ੇਸ਼ ਧਿਆਨ ਰੱਖਿਆ ਗਿਆ ਆ। ਅਸੀਂ ਅੱਜ ਪਹਿਲਾ ਨਿਮੰਤਰਣ ਪੱਤਰ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਦੇਣ ਆਏ ਹਾਂ ਜੀ। ਅਸੀਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, 20 ਫਰਵਰੀ ਨੂੰ ਅਸੀਂ ਇਹਨੂੰ ਇੱਕ ਉਤਸਵ ਵਾਂਗੂ ਮਨਾਉਣਾ ਆ। ਅਸੀਂ 20 ਫਰਵਰੀ ਨੂੰ ਇੱਥੋਂ 10 ਵਜੇ ਦੀ ਰਵਾਨਗੀ ਕਰਨੀ ਹੈ ਔਰ 12:45 ਤੇ ਸਾਡੀ ਸਟੇਸ਼ਨ ਤੋਂ ਟ੍ਰੇਨ ਦੀ ਰਵਾਨਗੀ ਹੋਣੀ ਹੈ। ਮੈਂ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਜਣੇ ਪੁਸ਼ਪ ਵਰਸ਼ਾ ਕਰਕੇ ਇਸ ਟ੍ਰੇਨ ਨੂੰ ਅਯੋਧਿਆ ਧਾਮ ਤੱਕ ਲੈ ਕੇ ਜਾਈਏ ਔਰ ਭਗਵਾਨ ਵਾਲਮੀਕੀ ਆਸ਼ਰਮ ਔਰ ਅਯੋਧਿਆ ਧਾਮ ਦੇ ਵਿੱਚ ਇਹ ਟ੍ਰੇਨ ਇੱਕ ਸੇਤੂ ਦੀ ਤਰ੍ਹਾਂ ਕੰਮ ਕਰੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।
ਮੈਂ ਅਜੇ ਜਗੋਤਾ। ਅਸੀਂ ਅੰਮ੍ਰਿਤਸਰੋਂ 20 ਤਰੀਕ ਨੂੰ ਸ਼੍ਰੀ ਵਾਲਮੀਕੀ ਮੰਦਰ ਤੋਂ ਅਸੀਂ ਸ਼ੋਭਾ ਯਾਤਰਾ ਲੈ ਕੇ ਜਾਣਾ ਅਯੋਧਿਆ ਨੂੰ, ਅਖੰਡ ਜੋਤ ਨਾਲ ਲੈ ਕੇ ਜਾ ਰਹੇ ਹਾਂ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਅਸੀਂ ਪੰਜਾਬ ਨਿਵਾਸੀਆਂ ਨੂੰ, ਅੰਮ੍ਰਿਤਸਰ, ਜਲੰਧਰ ਸਾਡਾ welcome ਕੀਤਾ ਜਾਵੇ।
ਕਿੰਨੇ ਵਜੇ ਤੋਂ ਲੈ ਕੇ ਟ੍ਰੇਨ ਉਹ ਚੱਲੇਗੀ?
ਅਸੀਂ 20 ਨੂੰ ਚੱਲਣਾ ਇੱਥੋਂ 12 ਵਜੇ, 10 ਤਰੀਕ, 20 ਤਰੀਕ ਨੂੰ ਅਸੀਂ, 21 ਸਾਡੀ ਵਾਪਸੀ ਉੱਥੋਂ, 22 ਦੀ ਵਾਪਸੀ ਆ। 22 ਨੂੰ ਅਸੀਂ ਚੱਲ ਕੇ 23 ਨੂੰ ਅੰਮ੍ਰਿਤਸਰ ਪਹੁੰਚਣਾ। ਅਸੀਂ ਇੱਥੋਂ ਵੀ ਜੋਤ ਲੈ ਕੇ ਜਾਣੀ ਆ ਤੇ ਅਯੋਧਿਆ ਤੋਂ ਜੋਤ ਲੈ ਕੇ ਅੰਮ੍ਰਿਤਸਰ ਆਣੀ ਆ ਅਸੀਂ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਗਏ?
ਧਰਮ ਜੋੜੋ ਯਾਤਰਾ ਹੈ, ਕੀ ਸੰਦੇਸ਼ ਦਿੰਦੀ ਹੈ ਜੀ?
ਅਸੀਂ ਸਾਰਿਆਂ ਨੂੰ ਸਾਂਝਾ ਕਰਨਾ, ਇਕੱਠਾ ਲੋਕਾਂ ਕਰਨਾ ਪੰਜਾਬ ਦੇ ਵਿੱਚ, ਭਾਈਚਾਰਾ ਇਕੱਠਾ ਬਣਿਆ ਰਹੇ ਸਾਡਾ ਇਹ ਯਾਤਰਾ ਵਿੱਚ।
ਤੁਸੀਂ ਕਿੱਥੇ ਆਏ ਹੋ ਅੱਜ?
ਅਸੀਂ ਅੱਜ ਵਾਲਮੀਕੀ ਮੰਦਰ ਆਏ ਅੰਮ੍ਰਿਤਸਰ। ਉੱਥੋਂ ਅਸੀਂ ਮਹਾਰਾਜ ਨੂੰ ਡੱਬਾ ਦੇਣ ਆਏ ਹਾਂ। ਇੱਥੋਂ ਦੀ ਯਾਤਰਾ ਸਟਾਰਟ ਕਰਨੀ 20 ਤਰੀਕ ਨੂੰ। ਸਵੇਰੇ ਇੱਥੋਂ ਚੱਲਣਾ, 9 ਵਜੇ ਚੱਲਣਾ ਜੀ ਇੱਥੋਂ, ਤੇ 12 ਵਜੇ ਸਾਡੀ ਟ੍ਰੇਨ ਹੈ ਇੱਥੋਂ। ਤੇ ਅਯੋਧਿਆ ਸਾਡੀ 21 ਨੂੰ ਟ੍ਰੇਨ ਪਹੁੰਚ ਜਾਣੀ ਆ, ਉੱਥੋਂ ਸਾਡੀ ਵਾਪਸੀ ਆ, 23 ਨੂੰ ਆਪਾਂ ਵਾਪਸ ਅੰਮ੍ਰਿਤਸਰ ਪਹੁੰਚ ਜਾਣਾ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪੁਸ਼ਪ ਵਰਸ਼ਾ ਲਈ?
ਅਸੀਂ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ, 20 ਤਰੀਕ ਨੂੰ ਸਾਨੂੰ ਇੱਥੇ ਪੁਸ਼ਪ ਵਰਸ਼ਾ ਕੀਤੀ ਜਾਵੇ।
ਠੀਕ ਹੈ।
ਮੇਰਾ ਨਾਮ ਅਮਿਤ ਕੁਮਾਰ ਮਨੂ। ਹਾਂਜੀ। ਮੈਂ ਭਗਵਾਨ ਵਾਲਮੀਕੀ ਪ੍ਰਚਾਰ ਮਹਾਸਭਾ ਦਾ ਮਾਝਾ ਜ਼ੋਨ ਇੰਚਾਰਜ। ਮੈਂ ਸਾਰੀ ਅੰਮ੍ਰਿਤਸਰ ਦੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ 20 ਤਰੀਕ ਵਾਲੇ ਦਿਨ ਹੁੰਮ ਹੁਮਾ ਕੇ ਬਸ ਇਸ ਯਾਤਰਾ ਦੇ ਵਿੱਚ ਪਹੁੰਚਣ ਤੇ ਤਾਂ ਕਿ ਇਸ ਯਾਤਰਾ ਨੂੰ ਪੂਰੇ ਉਤਸ਼ਾਹ ਅਤੇ ਹਰਸ਼ੋੱਲਾਸ ਨਾਲ ਮਨਾਇਆ ਜਾਵੇ।